ਜਿਹੜੇ ਘਰਾਂ 'ਚ ਲੜਾਈ ਕਲੇਸ਼ ਤੇ ਸ਼ਰਾਬ ਤੋਂ ਬੀਬੀਆਂ ਤੰਗ ਨੇ, ਉਹ ਜ਼ਰੂਰ ਕਰਨ ਇਹ 2 ਕੰਮ, ਇਹ ਰੋਗ ਜੜ੍ਹ ਤੋਂ ਖਤਮ ਹੋ ਜਾਵੇਗਾ, ਗਰੰਟੀ ਹੈ ਸੰਤਾਂ ਦੇ ਬਚਨਾਂ ਦੀ। Mera SatGuru Nanak channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਗੁਰਮੁਖ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਨ੍ਹਾਂ ਦੇ ਘਰ ਦੇ ਵਿੱਚ ਲੜਾਈ ਕਲੇਸ਼, ਵੈਸੇ ਤਾਂ ਚਲੋ ਮਾੜੀਆਂ ਮੋਟੀਆਂ ਚੀਜ਼ਾਂ ਨੇ, ਹਰ ਇੱਕ ਦੇ ਚੱਲਦੀਆਂ ਹੀ ਨੇ, ਕਦੇ ਕਲੇਸ਼ ਹੋ ਗਿਆ, ਲੜਾਈ ਹੋ ਗਈ ਮਾੜੀ ਮੋਟੀ, ਚੱਲਦਾ ਹੀ ਰਹਿੰਦਾ ਮਾੜਾ ਮੋਟਾ। ਪਰ ਜੇ ਹੁਣ ਆਪਾਂ ਦੇਖੀਏ ਵੀ ਬਹੁਤਾ ਜ਼ਿਆਦਾ ਜਿਹੜਾ ਕੰਮ ਹੈ ਉਹ ਕਿਸੇ ਦੇ ਘਰੇ ਊਂ ਹੀ ਬਿਨਾਂ ਗੱਲੋਂ ਤੋਂ ਹੀ ਲੜਾਈਆਂ ਰਹਿੰਦੀਆਂ ਨੇ, ਕਦੇ ਕਿਸੇ ਗੱਲ ਨੂੰ ਲੈ ਕੇ, ਕਦੇ ਕਿਸੇ ਗੱਲ ਨੂੰ। ਤੀਵੀਂ ਆਦਮੀ 'ਚ ਆਪਣੀ ਲੜਾਈ ਰਹਿੰਦੀ ਹੈ, ਭੈਣ ਭਰਾਵਾਂ ਦੇ ਵਿੱਚ ਲੜਾਈ, ਸਕੇ ਭਰਾਵਾਂ ਦੇ ਵਿੱਚ ਲੜਾਈ, ਜ਼ਮੀਨ ਦੇ ਵੰਡ ਵੰਡਈਏ ਨੂੰ ਲੈ ਕੇ, ਹੋਰ ਜਿਹੜੇ ਆਪਾਂ ਵੇਖਦੇ ਹਾਂ ਕਈ ਕਾਰਨ ਜਿਹੜੇ ਸੰਸਾਰ ਦੇ ਵਿੱਚ ਲੜਾਈ ਦੇ ਬਣਦੇ ਹੁੰਦੇ ਨੇ, ਬਣਦੇ ਰਹਿੰਦੇ ਨੇ, ਲੜਾਈ ਚੱਲਦੀ ਰਹਿੰਦੀ ਹੈ ਤੇ ਬੰਦੇ ਮੁੱਕ ਜਾਂਦੇ ਨੇ, ਲੜਾਈ ਮੁੱਕਦੀ ਨਹੀਂ, ਖਤਮ ਨਹੀਂ ਹੁੰਦੀ, ਪੀੜ੍ਹੀਆਂ ਤੱਕ ਚੱਲਦੀ ਆ। ਫਿਰ ਕਈ ਵਾਰੀ ਇਹੋ ਜਿਹੇ ਸਿਸਟਮ ਵੀ ਹੋ ਜਾਂਦੇ ਨੇ। ਪਰ ਗੁਰਮੁਖ ਪਿਆਰਿਓ, ਲੜਾਈ ਝਗੜਾ ਖਤਮ ਕਰਨ ਦਾ ਇੱਕੋ ਹੀ ਮਤਲਬ ਹੈ, ਜੇ ਅਸੀਂ ਨਿਮਰਤਾ ਦੇ ਘਰ ਦੇ ਵਿੱਚ ਆ ਜਾਈਏ, ਜੇ ਅਗਲਾ ਨਿਮਰਤਾ ਦੇ ਵਿੱਚ ਨਹੀਂ ਆਉਂਦਾ ਤੇ ਅਸੀਂ ਆ ਜਾਈਏ, ਅੱਧੀ ਲੜਾਈ ਖਤਮ ਹੋ ਜਾਂਦੀ ਆ। ਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜੇਕਰ ਅਗਲਾ ਨਹੀਂ ਨਾ ਸੋਚਦਾ ਡੂੰਘੀ, ਤੁਸੀਂ ਸੋਚ ਲਓ ਲੜਾਈ ਕਰਕੇ ਕੀ ਹਾਸਲ ਹੁੰਦਾ। ਇੱਕ ਤਾਜ਼ਾ ਉਦਾਹਰਨ ਮੈਂ ਤੁਹਾਡੇ ਸਾਹਮਣੇ ਰੱਖਾਂ, ਸ਼ਾਇਦ ਜਗਰਾਉਂ ਦੇ ਵਿੱਚ ਘਟਨਾ ਵਾਪਰੀ ਹੈ, ਜੇ ਮੈਂ ਗਲਤ ਨਹੀਂ। ਇੱਕ ਨੌਜਵਾਨ ਜਿਹਨੂੰ ਮਾਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ ਤੇ ਉਸਦੀ ਗੱਡੀ ਨੂੰ ਅੱਗ ਲਗਾ ਦਿੱਤੀ ਗਈ ਤੇ ਜਿਹਨੇ ਉਸ ਨੂੰ ਮਾਰਿਆ ਉਹ ਬਾਅਦ ਵਿੱਚ ਵੀਡੀਓ ਪਾ ਕੇ ਸਾਰੀ ਗੱਲ ਦੱਸਦਾ ਵੀ ਅਸੀਂ ਮਾਰਿਆ ਜੀ, ਕਿਉਂ ਮਾਰਿਆ ਉਹਨੇ ਉਹ ਵੀ ਦੱਸਿਆ। ਮੈਂ ਚਲੋ ਇਸ ਗੱਲ 'ਚ ਨਹੀਂ ਪੈਣਾ ਚਾਹੁੰਦਾ। ਜਿਹੜੀ ਮੇਨ ਗੱਲ ਹੈ, ਮਕਸਦ ਹੈ ਮੇਨ ਮੇਰਾ ਮੁੱਦਾ ਇਹ ਵੇ ਕਿ ਭਾਈ ਦੇਖੋ, ਉਸ ਬੰਦੇ ਨੇ ਇੱਕ ਗੱਲ ਕਹੀ, ਕਹਿੰਦਾ ਅਸੀਂ ਤੇ ਬਰਬਾਦ ਹੋਈ ਹਾਂ। ਇਹ ਵੀ ਹੋ ਗਿਆ ਗੁੱਸੇ ਕਰਕੇ। ਕੀ ਮਿਲਿਆ? ਕੀ ਕੁਛ ਨਹੀਂ ਨਾ ਮਿਲਿਆ। ਉਹਨਾਂ ਦਾ ਪੁੱਤ ਚਲਿਆ ਗਿਆ, ਉਹ ਆਪ ਹੁਣ ਜੇਲ੍ਹ 'ਚ ਜਾਊਗਾ, ਤੇ ਮਿਲਿਆ ਕੀ? ਕੁਝ ਨਹੀਂ ਨਾ ਮਿਲਿਆ। ਇਸ ਕਰਕੇ ਪਿਆਰ ਨਾਲ ਰਲ ਮਿਲ ਕੇ ਰਿਹਾ ਕਰੋ। ਪੰਜਾਬ ਦੇ ਹਾਲਾਤ ਤੇ ਪਹਿਲਾਂ ਹੀ ਬਹੁਤ ਮਾੜੇ ਨੇ। ਲੜਾਈਆਂ ਝਗੜਿਆਂ ਦੇ ਵਿੱਚੋਂ ਕਿਸੇ ਨੇ ਅੱਜ ਤੱਕ ਕੁਛ ਨਹੀਂ ਖੱਟਿਆ। ਜੇ ਕਿਸੇ ਨੇ ਕੁਝ ਖੱਟਿਆ ਹੋਵੇ, ਕਿਸੇ ਨੂੰ ਕੋਈ ਮੈਡਲ ਮਿਲਿਆ ਹੋਵੇ ਤੇ ਉਹ ਮੇਰੇ ਨਾਲ ਜ਼ਰੂਰ ਸੰਪਰਕ ਕਰੇ। ਕਿਸੇ ਨੂੰ ਕੁਝ ਨਹੀਂ ਮਿਲਿਆ। ਜਿੱਥੇ ਗਲਤੀ ਹੈ ਗਲਤੀ ਮੰਨੋ, ਜਿੱਥੇ ਆਪਣੀ ਗਲਤੀ ਨਹੀਂ ਉੱਥੇ ਪਿਆਰ ਨਾਲ ਗੱਲ ਕਰੋ, ਅਗਲੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਜੇ ਅਗਲਾ ਨਹੀਂ ਸਮਝਦਾ ਤਾਂ ਚੁੱਪ ਕਰਕੇ ਉੱਥੋਂ ਤੁਰ ਲਓ, ਆਪਣਾ ਕੋਈ ਕੁਝ ਨਹੀਂ ਕਰਦਾ। ਜੇ ਹੁਣ ਉਹੀ ਅਗਲਾ ਅਗਲੇ ਆਪਣਾ ਉੱਤੇ ਚੜ੍ਹ ਗਿਆ, ਜੇ ਆਪਣੇ ਘਰ ਦੱਬੀ ਜਾ ਰਿਹਾ, ਆਪਣੀਆਂ ਜ਼ਮੀਨਾਂ ਦੱਬੀ ਜਾ ਰਿਹਾ, ਫਿਰ ਉੱਥੇ ਬੋਲੋ, ਡਟ ਕੇ ਖੜੋ, ਫਿਰ ਉੱਥੇ ਚੁੱਪ ਨਾ ਰਵੋ। ਚਲੋ ਖੈਰ, ਮੈਂ ਬੇਨਤੀ ਕਰ ਰਿਹਾ ਸੀ, ਘਰਾਂ ਦੇ ਵਿੱਚ ਲੜਾਈ ਝਗੜੇ ਕਲੇਸ਼ ਆਦਿਕ ਜਿਹੜੀਆਂ ਇਹ ਆਮ ਗੱਲਾਂ ਨੇ, ਇਹ ਆਮ ਚੱਲਦੀਆਂ ਨੇ ਸਾਧ ਸੰਗਤ, ਪਰ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਮਝਣਾ, ਥੋੜ੍ਹਾ ਜਿਹਾ ਵਿਚਾਰਨਾ ਬਹੁਤ ਜ਼ਰੂਰੀ ਆ।
ਬਹੁਤ ਜ਼ਰੂਰੀ ਹੈ। ਪਤਾ ਕਿਉਂ ਜ਼ਰੂਰੀ ਹੈ? ਸਾਡੇ ਘਰ ਦੇ ਵਿੱਚ ਲੜਾਈ ਕਿਉਂ ਹੋਈ? ਕਈ ਵਾਰੀ ਮਾਲਕ ਤੀਵੀਂ ਦੀ ਲੜਾਈ ਹੁੰਦੀ ਹੈ ਨਾ ਆਪਣੀ, ਔਰਤ ਤੇ ਮਰਦ ਘਰ ਵਿੱਚ ਲੜ ਪੈਂਦੇ ਨੇ, ਮਾੜੀ ਜਿਹੀ ਗੱਲ ਨੂੰ ਲੈ ਕੇ ਖਹਿਬੜ ਪੈਂਦੇ ਨੇ। ਤੇ ਸਾਧ ਸੰਗਤ ਉੱਥੇ ਸਮਝਦਾਰੀ ਵਰਤਣੀ ਬਹੁਤ ਚੰਗੀ। ਦੂਜੀ ਗੱਲ, ਜਿਹੜੇ ਘਰਾਂ ਦੇ ਵਿੱਚ ਲੜਾਈ ਕਲੇਸ਼ ਜਾਂ ਸ਼ਰਾਬ ਤੋਂ ਬੀਬੀਆਂ ਤੰਗ ਨੇ, ਉਹ ਇਹ ਕੰਮ ਕਰਨ। ਸਾਧ ਸੰਗਤ, ਲੜਾਈ ਕਲੇਸ਼ ਖਤਮ ਹੋ ਜਾਂਦਾ ਹੈ, ਪਰ ਜਿਹੜੀ ਕਾਰਨ ਕਰਕੇ ਹੋ ਰਿਹਾ ਨਾ, ਕੀ ਕਾਰਨ ਹੈ, ਕਾਰਨ ਕੀ ਰਹੇ ਆ ਕਿ ਲੜਾਈ ਹੋ ਰਹੀ ਹੈ ਸ਼ਰਾਬ ਪਿੱਛੇ, ਘਰ ਵਾਲਾ ਸ਼ਰਾਬ ਪੀਂਦਾ ਤੇ ਘਰ ਵਾਲਾ ਸ਼ਰਾਬ ਪੀਣੀ ਛੱਡ ਦੇ। ਸਾਧ ਸੰਗਤ, ਜੇ ਨਹੀਂ ਛੱਡਦਾ ਤੇ ਪਰਮਾਤਮਾ ਅੱਗੇ ਅਰਦਾਸ ਕਰੇ ਕਿ ਹੇ ਭੈਣ, ਪਰਮਾਤਮਾ ਨੂੰ ਅਰਦਾਸ ਕਰ ਕਿ ਭੈਣੇ ਇਹ ਗੱਲ ਕਹਿ, ਇਹ ਸ਼ਬਦ ਆਪਣੇ ਜ਼ੁਬਾਨ ਤੋਂ ਕਹਿ, ਪਰਮਾਤਮਾ ਜੀ ਕਿਰਪਾ ਕਰੋ, ਇਹਨੂੰ ਸੁੱਧੀ ਬੁੱਧੀ ਦਿਓ ਸਤਿਗੁਰੂ, ਇਹ ਸ਼ਰਾਬ ਪੀਣੀ ਛੱਡ ਦੇਵੇ। ਇਹਨੂੰ ਐਸੀ ਠੋਕਰ ਮਾਰੋ ਕਿ ਇਹ ਐਸੇ ਕੰਮ ਕਰਨੇ ਹੀ ਛੱਡ ਦੇ। ਇਹਨੂੰ ਐਸੀ ਜਿਹੜੀ ਹੈ ਸਿੱਖਿਆ ਦੇਵੋ, ਇਹਨੂੰ ਐਸੀ ਠੋਕਰ ਦਿਓ ਕਿ ਇਹ ਐਸੇ ਕੰਮ ਕਰਨੇ ਹੀ ਛੱਡ ਦੇ, ਕਿਉਂਕਿ ਇਹ ਕੰਮ ਜਿਹੜੇ ਨੇ ਇਹਦੇ ਲਈ ਬਹੁਤ ਮਾੜੇ ਨੇ, ਪਰ ਇਹ ਸਮਝ ਨਹੀਂ ਰਿਹਾ, ਇਹ ਸਮਝ ਨਹੀਂ ਰਿਹਾ। ਪਰਮਾਤਮਾ ਅੱਗੇ ਅਰਦਾਸ ਤੋਂ ਬਿਨਾਂ ਕੋਈ ਹੋਰ ਜਿਹੜਾ ਹੈ ਕਾਰਨ ਹੋ ਹੀ ਨਹੀਂ ਸਕਦਾ। ਪਰਮਾਤਮਾ ਦੇ ਅੱਗੇ ਜੇ ਆਪਾਂ ਸ਼ਬਦ ਪੜ੍ਹਨੇ ਆ, ਸਤਿਗੁਰ ਦੇ ਅੱਗੇ ਜੇਕਰ ਆਪਾਂ ਅਰਦਾਸ ਕਰਦੇ ਹਾਂ ਤੇ ਸਤਿਗੁਰ ਨੂੰ ਕੀਤੀ ਹੋਈ ਅਰਦਾਸ ਕਦੇ ਖਾਲੀ ਨਹੀਂ ਜੇ ਜਾਂਦੀ। ਸਾਡੇ ਘਰਾਂ ਦੇ ਵਿੱਚ ਕਲੇਸ਼ ਇਸ ਕਰਕੇ ਹੈ ਕਿਉਂਕਿ ਸਾਡੇ ਵਿੱਚ ਪੇਸ਼ਿਸ਼ ਹੈ ਨਹੀਂ, ਸਾਡੇ ਵਿੱਚ ਸਹਿਣਸ਼ੀਲਤਾ ਘੱਟ ਗਈ। ਦੂਜੀ ਗੱਲ, ਸਾਡੇ ਘਰਾਂ ਦੇ ਵਿੱਚ ਲੜਾਈ ਕਲੇਸ਼ ਦਾ ਕਾਰਨ ਇਹ ਵੇ ਅਸੀਂ ਸਮਝ ਨਹੀਂ ਰਹੇ, ਅਸੀਂ ਸਮਝਣ ਲਈ ਤਿਆਰ ਹੀ ਹੈ ਨਹੀਂ ਵੀ ਮੈਂ ਛੋਟਾ ਹੋ ਜਾਵਾਂਗਾ ਜੇ ਮੈਂ ਇਹਦੀ ਗੱਲ ਮੰਨ ਲਈ। ਬਹੁਤੀਆਂ ਜਿਹੜੀਆਂ ਚੀਜ਼ਾਂ ਨੇ, ਹਾਲਾਤ ਇਹ ਬਣੇ ਹੋਏ ਨੇ ਜੀ। ਸਾਧ ਸੰਗਤ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਪਰਮਾਤਮਾ ਅੱਗੇ ਅਰਦਾਸ ਕਰੋ, ਸਤਿਗੁਰੂ ਅੱਗੇ ਅਰਦਾਸ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰੋ। ਕਹਿੰਦੇ ਭਾਈ ਇਹ ਅਰਦਾਸ ਕਰੋ ਕਿ ਸਤਿਗੁਰੂ ਜੀ ਕਿਰਪਾ ਕਰੋ, ਹੇ ਪਾਤਸ਼ਾਹ ਜੀ ਮਿਹਰ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਕਿਰਪਾ ਕਰ ਦਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਮਿਹਰਾਮਤ ਕਰ ਦਿਓ ਕਿ ਇਹਨਾਂ ਨੂੰ ਚੰਗੀ ਮੱਤ ਆ ਜਾਵੇ, ਗੁਰੂ ਵਾਲੀ ਮੱਤ ਆ ਜਾਵੇ। ਜਿਹੜੇ ਘਰਾਂ ਦੇ ਵਿੱਚ ਲੜਾਈ ਕਲੇਸ਼ ਚੱਲਦਾ ਹੈ ਨਾ, ਸ਼ਰਾਬ ਤੋਂ ਬੀਬੀਆਂ ਤੰਗ ਨੇ, ਗੁਰੂ ਅੱਗੇ ਅਰਦਾਸ ਕਰਿਓ, ਗੁਰਬਾਣੀ ਦੇ ਸ਼ਬਦ ਪੜ੍ਹੋ, ਬਾਬਿਆਂ ਕੋਲ ਨਾ ਫਿਰਿਆ ਜੇ, ਰੋਗ ਜੜ੍ਹ ਤੋਂ ਖਤਮ ਹੋ ਜਾਣਗੇ। ਮਹਾਂਪੁਰਖ ਕਹਿੰਦੇ ਸੀ ਗੁਰੂ ਨਾਲ ਜੁੜਿਓ, ਕਿਸੇ ਬਾਬੇ ਨਾਲ ਨਹੀਂ, ਕਿਸੇ ਬਾਬੇ ਤੋਂ ਧਾਗਾ ਤਬੀਤ ਆਦਿਕ ਲੈ ਕੇ ਚੱਲਣ ਦੀ ਜ਼ਰੂਰਤ ਨਹੀਂ ਹੈਗੀ। ਕਹਿੰਦੇ ਸਤਿਗੁਰੂ ਤੇ ਭਰੋਸਾ ਰੱਖੋ, ਉਸ ਪਾਤਸ਼ਾਹ ਤੇ ਭਰੋਸਾ ਰੱਖੋ। ਜੇ ਉਸ ਸਤਿਗੁਰੂ ਤੇ ਤੁਹਾਨੂੰ ਭਰੋਸਾ ਹੈ, ਜੇ ਉਸ ਪਾਤਸ਼ਾਹ ਤੇ ਤੁਹਾਨੂੰ ਭਰੋਸਾ ਹੈ, ਕਹਿੰਦੇ ਭਾਈ ਕਿਤੇ ਭਟਕਣ ਦੀ ਲੋੜ ਹੈ ਨਹੀਂ, ਕਿਤੇ ਵੀ ਜਾਣ ਦੀ ਲੋੜ ਹੈ ਨਹੀਂ। ਮੇਰੇ ਸਤਿਗੁਰੂ ਜੀ ਆਪ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਆਪ ਮਿਹਰਾਮਤ ਕਰਨਗੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਪ ਮਿਹਰ ਕਰਨੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਿਹਰ ਕਰਨਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਐਸੀ ਕਿਰਪਾ ਹੋਏਗੀ, ਐਸੀ ਮਿਹਰਾਮਤ ਹੋਏਗੀ। ਗੁਰਮੁਖ ਪਿਆਰਿਓ, ਇੱਕ ਗੱਲ ਯਾਦ ਰੱਖਿਆ ਜੇ, ਜਦੋਂ ਵੀ ਸਤਿਗੁਰੂ ਕਿਰਪਾ ਕਰਦੇ ਨੇ ਤੇ ਕਦੇ ਵੀ ਉਹ ਇਹ ਨਹੀਂ ਵੇਖਦੇ ਵੀ ਇਹ ਤਾਂ ਫਲਾਨਾ ਹੈ ਜੀ, ਇਹਦੇ ਤੇ ਕਿਰਪਾ ਨਹੀਂ ਕਰਨੀ, ਇਹਦੇ ਤੇ ਇੰਜ ਨਹੀਂ ਇੰਜ ਨਹੀਂ। ਤੇ ਸਤਿਗੁਰੂ ਮਹਾਰਾਜ ਇਹ ਵੇਖਦੇ ਨੇ ਕਿ ਭਾਵਨਾ ਕਿੱਡੀ ਵੱਡੀ ਹੈ, ਭਾਵਨਾ ਵੇਖਦੇ ਸਤਿਗੁਰੂ। ਸਤਿਗੁਰੂ ਦਾ ਸ਼ਬਦ, ਸ਼ਬਦ ਕੀ ਹੈ? ਸਤਿਗੁਰ ਸ਼ਬਦ ਉਜ਼ਾਰੋ ਦੀਪਾ, ਵਿਨਸਿਓ ਅੰਧਕਾਰ ਤਿਹ ਮੰਦਰ, ਸ਼ਬਦ ਕੋਠੜੀ ਖੁੱਲੀ ਅਨੂਪਾ, ਖਿਮਾ ਕਰਨੀ, ਰਤਨ ਕੋਠੜੀ ਖੁੱਲੀ ਅਨੂਪਾ। ਪਾਤਸ਼ਾਹ ਕੀ ਨੇ? ਪਾਤਸ਼ਾਹ ਸ਼ਬਦ ਦਾ ਦੀਪ ਨੇ, ਉਜਾਰਾ ਕਰਨ ਵਾਲੇ ਨੇ। ਉਜਾਲਾ ਹੋ ਜਾਏਗਾ ਜਦੋਂ ਸਾਡੇ ਅੰਦਰ ਸ਼ਬਦ ਦਾ ਪ੍ਰਕਾਸ਼ ਹੋਇਆ, ਸਾਨੂੰ ਸ਼ਬਦ ਤੇ ਭਰੋਸਾ ਬਣ ਗਿਆ, ਆਪਣੇ ਗੁਰੂ ਤੇ ਭਰੋਸਾ ਬਣ ਗਿਆ। ਮੇਰੇ ਸਤਿਗੁਰੂ ਕਹਿੰਦੇ ਨੇ ਜਦੋਂ ਸਤਿਗੁਰੂ ਤੇ ਭਰੋਸਾ ਬਣ ਜਾਏ, ਪਾਤਸ਼ਾਹ ਤੇ ਭਰੋਸਾ ਬਣ ਜਾਏ, ਤੇ ਕਹਿੰਦੇ ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਫਿੱਕੀਆਂ ਪੈ ਜਾਂਦੀਆਂ ਨੇ। ਮੇਰੇ ਸਤਿਗੁਰੂ ਜੀ ਫਿਰ ਇਉਂ ਕਿਰਪਾ ਕਰਦੇ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਿਹਰ ਕਰਕੇ ਸਾਰੇ ਕਾਰਜ ਰਾਸ ਕਰ ਦਿੰਦੇ ਨੇ। ਪਿਆਰਿਓ, ਸਾਡੇ ਘਰਾਂ ਦੇ ਵਿੱਚ ਲੜਾਈ ਝਗੜੇ ਖਤਮ ਹੋਣਗੇ। ਥੋੜ੍ਹੀ ਜਿਹੀ ਸਮਝਦਾਰੀ ਆਪ ਵੀ ਵਰਤੀਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਆਪਾਂ ਅਰਦਾਸ ਕਰੀਏ ਤੇ ਸਤਿਗੁਰੂ ਜੀ ਆਪ ਹੀ ਕਿਰਪਾ ਕਰਨਗੇ। ਤੇ ਪਿਆਰਿਓ, ਬਾਣੀ ਪੜ੍ਹਿਆ ਕਰੋ, ਸਾਡੇ ਘਰਾਂ ਦੇ ਵਿੱਚ ਗੁਰਬਾਣੀ ਦਾ ਜਾਪ ਹੋਵੇ। ਤੇ ਜੇਕਰ ਕੋਈ ਜਿਹੜਾ ਮੰਨੇ ਨਾ ਮੰਨੇ ਤਾਂ ਪਰ ਆਪਣਾ ਪ੍ਰਣ ਕਦੀ ਨਾ ਛੱਡੋ, ਗੁਰੂ ਦੇ ਲੜ ਲੱਗੇ ਰਹੋ ਤੇ ਸਤਿਗੁਰੂ ਫੇਰ ਕਿਰਪਾ ਕਰਨਗੇ। ਪਿਆਰਿਓ, ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਜ਼ਰੂਰ ਸਮਝ ਕੇ ਚੱਲੋ, ਮੇਰੇ ਸਤਿਗੁਰੂ ਦੀ ਜਿਹੜੀ ਕਿਰਪਾ ਹੈ ਉਹ ਤਾਂ ਵਰਤੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।